ਹੈਲੋ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ Shahi paneer. ਇਹਦੇ ਵਾਸਤੇ ਆਪਾਂ ਢਾਈ ਸੌ ਗ੍ਰਾਮ Paneer ਲਿਆ, ਇਹ ਦੋ ਟਮਾਟਰ ਲਏ ਆ, ਇਹ ਚਾਰ ਪਿਆਜ਼ ਲਏ ਆ ਜੀ, ਇਹ ਲਸਣ ਦੀਆਂ ਕਲੀਆਂ ਲਈਆਂ ਜੀ। ਹੁਣ ਆਪਾਂ ਇਹਨਾਂ ਨੂੰ ਮੋਟੇ-ਮੋਟੇ ਕੱਟ ਲਾਂਗੇ। ਆਪਾਂ ਇਸ ਤਰ੍ਹਾਂ ਮੋਟੇ-ਮੋਟੇ ਕੱਟ ਲਾਂਗੇ ਜੀ ਇਹਨਾਂ ਨੂੰ। ਕੱਟ ਲਾਂਗੇ ਜੀ। ਇਹ ਵੀ ਆਪਾਂ ਮੋਟੇ ਸਾਈਜ਼ 'ਚ ਕੱਟਾਂਗੇ। ਹੁਣ ਆਪਾਂ ਕੜਾਹੀ 'ਚ ਇੱਕ ਕੜਛੀ ਤੇਲ ਦੀ ਪਾਵਾਂਗੇ ਜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਪਿਆਜ਼ ਪਾ ਲਾਂਗੇ, ਟਮਾਟਰ ਪਾ ਲਾਂਗੇ ਤੇ ਲਸਣ ਪਾ ਲਾਂਗੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਰੋਸਟ ਕਰ ਲਾਂਗੇ। ਆਪਾਂ ਜ਼ਿਆਦਾ ਨਹੀਂ ਪਕਾਉਣਾ ਇਹਨਾਂ ਨੂੰ, ਥੋੜ੍ਹਾ ਜਿਹਾ ਬਰਾਊਨ ਹੀ ਕਰਨਾ। ਆਪਣੇ ਪਿਆਜ਼ ਟਮਾਟਰ ਭੁੱਜ ਗਏ ਜੀ। ਹੁਣ ਆਪਾਂ ਇਹਨਾਂ ਨੂੰ ਥਾਲੀ 'ਚ ਕੱਢ ਲਾਂਗੇ। ਥਾਲੀ 'ਚ ਕੱਢ ਕੇ ਆਪਾਂ ਠੰਡੇ ਕਰਕੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਮਿਕਸੀ 'ਚ। ਹੁਣ ਆਪਾਂ ਇੱਕ ਕੜਛੀ ਤੇਲ ਦੀ ਪਾਵਾਂਗੇ ਜੀ, ਕੜਾਹੀ 'ਚ ਪਾ ਲਾਂਗੇ ਜੀ। ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਣੀ ਗ੍ਰੇਵੀ ਚੰਗੀ ਤਰ੍ਹਾਂ ਭੁੱਜ ਗਈ ਹੈ ਜੀ। ਹੁਣ ਆਪਾਂ ਇਹਦੇ 'ਚ ਨਮਕ ਮਸਾਲੇ ਪਾਵਾਂਗੇ। ਨਮਕ ਮਿਰਚ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ। ਇੱਕ ਚਮਚਾ ਨਮਕ ਦਾ ਪਾਇਆ, ਅੱਧਾ ਚਮਚਾ ਹਲਦੀ ਪਾਊਡਰ ਪਾਵਾਂਗੇ ਜੀ। ਇਹ ਧਨੀਆ ਪਾਊਡਰ ਪਾਵਾਂਗੇ। ਇਹ ਲਾਲ ਮਿਰਚ ਪਾਵਾਂਗੇ ਅੱਧਾ ਚਮਚਾ। ਹੁਣ ਇਹ ਗ੍ਰੇਵੀ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਜੀ। ਥੋੜ੍ਹੀ ਜਿਹੀ ਆਪਾਂ ਫਰੈਸ਼ ਕਰੀਮ ਪਾਵਾਂਗੇ ਜੀ ਇਹਦੇ 'ਚ, ਅੱਧੀ ਕੌਲੀ। ਹੁਣ ਆਪਾਂ ਇਹਦੇ 'ਚ Paneer ਪਾ ਦਾਂਗੇ ਜੀ। ਆਪਣਾ Shahi paneer ਬਣ ਕੇ ਤਿਆਰ ਹੈ ਜੀ। ਆਪਣਾ Shahi paneer ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਕਰੀਮ ਨਾਲ ਡੈਕੋਰੇਟ ਕਰ ਦਾਂਗੇ ਇਸ ਤਰ੍ਹਾਂ ਜੀ।